ਬੀਤੀ ਸ਼ਾਮ ਦੋ ਵਿਅਕਤੀਆਂ ਦੇ ਬਰਸਾਤੀ ਡਰੇਨ ਦੇ ਵਿੱਚ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚੋਂ ਇੱਕ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਨੂੰ ਬਚਾਉਣ ਦੇ ਲਈ ਦੂਜੇ ਨੇ ਡਰੇਨ ਦੇ ਵਿੱਚ ਛਾਲ ਮਾਰੀ ਸੀ। ਗੁਰਦਾਸਪੁਰ ਦੇ ਪਿੰਡ ਸੰਗੋਵਾਲ, ਜਿੱਥੇ ਦੇ ਨਜ਼ਦੀਕ ਸ਼ੱਕੀ ਡਰੇਨ ਦੇ ਵਿੱਚ ਬੀਤੇ ਦਿਨੀ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਆਉਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਵੀਰ ਮਸੀਹ ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਵੀਰ ਮਸੀਹ, ਜੋ ਕਿ ਪਿੰਡ ਚਗੋਵਾਲ ਦਾ ਰਹਿਣ ਵਾਲਾ ਹੈ, ਪੈਰ ਫਿਸਲਣ ਦੇ ਕਾਰਨ ਡਰੇਨ ਦੇ ਵਿੱਚ ਡਿੱਗਦਾ ਹੈ ਤੇ ਉਸ ਨੂੰ ਲੱਭਣ ਦੇ ਲਈ ਦੂਜੇ ਵਿਅਕਤੀ ਦੇ ਵੱਲੋਂ ਡਰੇਨ ਦੇ ਵਿੱਚ ਛਾਲ ਮਾਰੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਬਾਹਰ ਨਹੀਂ ਆਏ, ਜਿਸ ਤੋਂ ਬਾਅਦ ਦੋਵਾਂ ਦੀ ਗੋਤਾਖੋਰਾਂ ਨੇ ਭਾਲ ਕੀਤੀ ਹੈ ਤਾਂ ਇੱਕ ਦੀ ਲਾਸ਼ ਬਰਾਮਦ ਹੋ ਚੁੱਕੀ ਹੈ ਤੇ ਦੂਜੇ ਦਾ ਪਤਾ ਲਗਾਇਆ ਜਾ ਰਿਹਾ ਹੈ। ਤਾਂ ਡਰੇਨ ਦੇ ਵਿੱਚ ਪੈਰ ਫਿਸਲਣ ਕਰਕੇ ਡਿੱਗੇ ਨੌਜਵਾਨ ਨੂੰ ਬਚਾਉਂਦਾ ਹੋਇਆ ਦੂਜਾ ਨੌਜਵਾਨ ਵੀ ਵਿੱਚ ਛਾਲ ਮਾਰ ਦਿੰਦਾ ਹੈ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਪਰਿਵਾਰ ਦੇ ਵੱਲੋਂ ਸੰਪਰਕ ਕਰਨ ਤੋਂ ਬਾਅਦ ਮ੍ਰਿਤਕ ਦੇਹ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ ਤਾਂ ਜੋ ਅੰਤਮ ਸੰਸਕਾਰ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਜ਼ੋਨ ਤੇਜਾ ਸਿੰਘ ਸੁਤੰਤਰ ਦਾ ਖਜ਼ਾਨਚੀ ਬੋਲ ਰਿਹਾ ਜੀ। ਅੱਜ ਜੋ ਕੱਲ੍ਹ ਹਾਦਸਾ ਵਾਪਰਿਆ ਸੀ, ਉਸ ਵਿੱਚ ਦੋ ਨੌਜਵਾਨ ਜਿਹੜੇ ਨੇ ਆਪਣੇ ਪਿੰਡ, ਇੱਕ ਮੁਕੰਦਪੁਰ ਤੇ ਇੱਕ ਚਾਨਚੱਕ ਦੇ ਜਿਹੜੇ ਸੀ ਡੁੱਬੇ ਸੀ। ਚਾਨਚੱਕ ਵਾਲੇ ਨੂੰ ਬਚਾਉਣ ਦੀ ਖਾਤਰ ਜਿਹੜਾ ਮੁਕੰਦਪੁਰ ਵਾਲਾ ਮੁੰਡਾ ਡੁੱਬਿਆ, ਉਹਦੀ ਬਾਡੀ ਅੱਜ ਜਿਹੜੀ ਮਿਲ ਗਈ ਆ, ਕਿਉਂਕਿ ਪ੍ਰਸ਼ਾਸਨ ਨੂੰ ਕੱਲ੍ਹ ਥੋੜ੍ਹੀ ਜਿਹੀ ਅਪੀਲ ਕੀਤੀ ਸੀ, ਅੱਜ ਉਸ ਵਕਤ ਹੀ ਪ੍ਰਸ਼ਾਸਨ 8 ਵਜੇ ਇੱਥੇ ਪਹੁੰਚ ਗਿਆ ਤੇ ਉਹਨਾਂ ਨੇ ਆ ਕੇ ਕਿਸ਼ਤੀ ਲਿਆਂਦੀ ਆ, ਉਹਦੇ ਨਾਲ ਦੂਜੀ ਬਾਡੀ ਵੀ ਜਿਹੜੀ ਲੱਭ ਰਹੀ ਆ। ਇੱਕ ਬਾਡੀ ਦਾ ਜਿਹੜਾ ਸੰਸਕਾਰ ਕਰਨ ਦੀ ਆਗਿਆ ਜਿਹੜੀ ਆ ਗਈ ਆ ਉੱਤੋਂ ਆਪਣੇ ਐਸਡੀਐਮ ਸਾਹਿਬ ਵੱਲੋਂ, ਤੇ ਉਹ ਬਾਡੀ ਜਿਹੜੀ ਆ ਉਹਨਾਂ ਦੇ ਵਾਰਸ ਜਿਹੜੇ ਲੈ ਕੇ ਚਲੇ ਗਏ ਨਾ ਸੰਸਕਾਰ ਕਰਨ ਵਾਸਤੇ, ਤੇ ਦੂਸਰੀ ਬਾਡੀ ਦੀ ਜਿਹੜੀ ਆ ਭਾਲ ਜਾਰੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹ ਉਹਦੀ ਵੀ ਲਾਸ਼ ਦੀ ਭਾਲ ਕਰਕੇ ਜੋ ਲਾਸ਼ ਜਿਹੜੀ ਉਹਨਾਂ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਵੇ, ਤਾਂ ਕਿ ਉਹ ਬਾਡੀ ਦਾ ਜਿਹੜਾ ਆਪਣਾ ਸੰਸਕਾਰ ਕਰ ਸਕਣ।